ਸਿੱਧਾ ਦੂਜੇ ਬਾਹਰ ਕੱਢ ਲੈ। ਸਿੱਧਾ ਨਾ ਇੱਕ ਵਾਰ ਪਾਸੇ ਕਰਾ ਜੀ। ਆ ਇੱਕ ਵਾਰ ਪਾਸੇ ਕਰਾ ਜੀ। ਨਹੀਂ, ਬੁਲਟ ਰਹਿਣ ਦੇ ਇੱਥੇ।
ਮੜੇ ਆ ਪਾਸੇ, ਆ ਪਾਸੇ ਵਾਲੇ ਖੋਲ ਲੈਂਦੇ, ਇਹ ਸ਼ੋਰਟ ਹੋਏ ਇਧਰੋਂ ਆਈ।
ਸਰ, ਅੱਜ ਅ, ਨਾਕੇਬੰਦੀ ਕੀਤੀ ਗਈ ਹੈ ਜੀ ਫਿਰੋਜ਼ਪੁਰ ਦੇ ਵਿੱਚ। ਕਿੰਨੀਆਂ ਥਾਵਾਂ ਦੇ ਉੱਪਰ ਨਾਕੇਬੰਦੀ ਹੈ ਔਰ ਕਿੰਨੇ ਚਲਾਨ ਜਿਹੜੇ ਕੱਟੇ ਗਏ ਹੈਗੇ ਆ ਔਰ ਨਾਕੇਬੰਦੀ ਕੀ ਹੈ ਜੀ ਸਰ?
ਮਾਨਯੋਗ ਐਸਐਸਪੀ ਸੋਮਿਆ ਮਿਸ਼ਰਾ ਜੀ ਦੇ ਨਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਸ਼ਹਿਰ ਦੀ ਵੱਖ-ਵੱਖ ਥਾਵਾਂ ਤੇ ਤੇ ਤਕਰੀਬਨ ਪੰਜ ਨਾਕੇ ਲਗਾ ਰੱਖੇ, ਜਿੰਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਆ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮੈਕਸਿਮਮ ਅਸੀਂ ਉਹਨਾਂ ਤੇ ਜ਼ੋਰ ਦੇ ਰਹੇ ਹਾਂ ਵੀ ਜਿਹੜੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਪਏ ਨੇ ਜਾਂ ਬਿਨਾਂ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਚੱਲਦੇ ਨੇ, ਜਾਂ ਕੋਈ ਵਹੀਕਲਸ ਜਿਹੜੀਆਂ ਕਾਰਾਂ ਹੈਗੀਆਂ, ਉਹ ਵੀ ਜਿਹੜੀ ਬਿਨਾਂ ਨੰਬਰਾਂ ਤੋਂ ਹੈਗੀਆਂ, ਜਿਨ੍ਹਾਂ ਤੇ ਸਾਨੂੰ ਸ਼ੱਕ ਹੈਗਾ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਔਰ ਉਹਨਾਂ ਨੂੰ ਇੰਪਾਊਂਡ ਵੀ ਕੀਤਾ ਜਾ ਰਿਹਾ। ਸਾਡਾ ਜਿਹੜਾ ਮੇਨ ਫੋਕਸ ਹੈਗਾ, ਜਿਵੇਂ ਲਾਸਟ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਤਕਰੀਬਨ ਸਾਢੇ ਬਾਈ ਸੌ ਦੇ ਕਰੀਬ ਅਸੀਂ ਚਲਾਨ ਕੀਤੇ ਨੇ, ਜਿੰਦੇ ਵਿੱਚ ਸੱਠ ਵਹੀਕਲ ਜਿਹੜੇ ਹੈਗੇ ਨੇ ਅਸੀਂ ਇੰਪਾਊਂਡ ਕੀਤੇ। ਉਸ ਤੋਂ ਇਲਾਵਾ ਡਰੰਕ ਐਂਡ ਡਰਾਈਵਿੰਗ, ਕਿਉਂਕਿ ਸ਼ਾਮ ਦੇ ਟਾਈਮ ਜਿਹੜੇ ਹੈਗੇ ਆ, ਹਾਤਿਆਂ ਦੇ ਬਾਹਰ ਜਿਹੜੇ ਲੋਕ ਜਿਹੜੇ ਹੈਗੇ ਬਾਹਰ ਖੜ ਕੇ ਸ਼ਰਾਬ ਪੀਂਦੇ ਨੇ, ਅਸੀਂ ਉਹਦੇ ਤੇ ਵੀ ਇਸ ਸੰਬੰਧੀ ਮੁਹਿੰਮ ਚਲਾ ਜਿਹੜੀ ਹੈ ਟ੍ਰੈਫਿਕ ਦੇ ਥਰੂ ਸਾਡੇ ਲੋਕਲ ਜਿਹੜੇ ਐਸਐਚਓਜ਼ ਹੈਗੇ ਨੇ, ਉਹਨਾਂ ਉਹ ਕਰਾ ਕਰ ਰਹੇ ਨੇ ਹੈਗੇ। ਮੇਨ ਜਿਹੜਾ ਸਾਡਾ ਫੋਕਸ ਇਸ ਵਕਤ ਹੈਗਾ ਵੀ ਜਿਹੜੇ ਸ਼ਹਿਰ ਦੇ ਵਿੱਚ ਡਾਰਕ ਸਪੌਟਸ ਹੈਗੇ ਨੇ, ਉਹਨਾਂ ਥਾਵਾਂ ਦੀ ਜਿਹੜੀ ਹੈ ਸ- ਸਿਵਲ ਪ੍ਰਸ਼ਾਸਨ ਦੇ ਨਾਲ ਸਮੀਖਿਆ ਕਰਕੇ ਅਸੀਂ ਉਹ ਪੁਆਇੰਟ ਵੀ ਜਿਹੜੇ ਹੈਗੇ ਆ ਫਾਈਂਡ ਆਊਟ ਕਰ ਰਹੇ ਹਾਂ, ਤਾਂ ਜੋ ਜਿੱਥੇ ਵੀ ਕੋਈ ਟ੍ਰੈਫਿਕ ਸਾਨੂੰ ਲੱਗਦਾ ਵੀ ਲੋਡ ਹੈਗਾ ਜਿਹੜਾ ਟ੍ਰੈਫਿਕ ਦਾ, ਉਹਨੂੰ ਕਿਵੇਂ ਘੱਟੇ ਘੱਟ ਕੀਤਾ ਜਾ ਸਕਦਾ, ਉਸ ਚੀਜ਼ ਨੂੰ ਵੀ ਅਸੀਂ ਸਮੀਖਿਆ ਕਰਦੇ ਪਏ ਹਾਂ ਸਿਵਲ ਪ੍ਰਸ਼ਾਸਨ ਦਾ।
ਸਰ, ਪ੍ਰੈਸ਼ਰ ਹੋਰਨ ਹੋ ਗਏ ਅ, ਜਿਹੜੇ, ਇਹ ਕਿ- ਕਿੰਨੀ ਕੁ ਸਮੱਸਿਆ ਬਣੀ ਹੋਈ, ਚੁਣੌਤੀ ਕਿੰਨੀ ਕੁ ਸੀਗੀ?
ਔਰ
ਅ, ਜਿੱਦਾਂ ਅ, ਨੌਜਵਾਨਾਂ ਨੇ ਪ੍ਰੈਸ਼ਰ ਹੋਰਨ ਲਾਏ ਹੋਏ ਆ, ਇਸ ਨਾਲ ਬੰਦਿਆਂ ਨੂੰ ਹਾਰਟ ਅਟੈਕ ਵੀ ਹੋ ਸਕਦਾ, ਜਿਹੜੇ ਬਜ਼ੁਰਗ ਹੈਗੇ ਆ।
ਅਸੀਂ ਅਸੀਂ ਤੁਹਾਡੇ ਅਹ, ਮਾਧਿਅਮ ਦੇ ਥਰੂ ਜਿਹੜੀ ਹੈਗੀ ਹੈ ਪਬਲਿਕ ਨੂੰ ਅਪੀਲ ਕਰਨੀ ਚਾਹੁੰਦੇ ਵੀ ਜਿਹੜੇ ਉਹਨਾਂ ਦੇ ਬੱਚੇ ਹੈਗੇ ਨੇ, ਜੇ ਸਕੂਲ ਕਾਲਜਾਂ ਪੜ੍ਹਦੇ, ਕਿਉਂਕਿ ਇਹੀ ਜਿਹੜੀ ਯੰਗ ਜਨਰੇਸ਼ਨ ਹੈਗੀ ਹੈ, ਉਹੀ ਪ੍ਰੈਸ਼ਰ ਹਾਰਨ ਯੂਜ਼ ਕਰਦੀ ਹੈ ਜਾਂ ਮੋਟਰ ਪਟਾਕੇ ਵਾਲੇ ਜਿਹੜੇ ਸਲੈਂਸਰ ਲਗਾ ਕੇ ਘੁੰਮਦੇ ਨੇ। ਅਸੀਂ ਉਹਨਾਂ ਉਹਨਾਂ ਦੇ ਪੇਰੈਂਟਸ ਨੂੰ ਬੇ- ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਉਹ ਆਪਣੇ ਬੱਚਿਆਂ ਨੂੰ ਇਸ ਚੀਜ਼ ਦੀ ਨੌਲੇਜ ਦੇਣ, ਉਹਨਾਂ ਨੂੰ ਸਮਝਾਉਣ, ਤਾਂ ਜੋ ਪ੍ਰੈਸ਼ਰ ਹਾਰਨ ਔਰ ਜਿਹੜੇ ਹੈਗੇ ਆ, ਬੁਲਟ ਤੇ ਮੋਟਰਸਾਈਕਲ ਦੇ ਜਿਹੜੇ ਪਟਾਕੇ ਦੇ ਵਾਲੇ ਜਿਹੜੇ ਸਲੈਂਸਰ ਲੱਗੇ ਨੇ, ਉਹਨਾਂ ਨੂੰ ਨਾ ਲਗਾਇਆ ਜਾਏ, ਤਾਂ ਜੋ ਕਿਉਂਕਿ ਜਿਹੜਾ ਹੁਣ ਮੌਸਮ ਆ ਰਿਹਾ ਹੈ, ਉਹਦੇ ਵਿੱਚ ਠੰਡ ਹੈਗੀ ਹੈ, ਲੋਕਾਂ ਨੂੰ ਹਾਰਟ ਦੀ ਪ੍ਰੋਬਲਮਸ ਹੈਗੀਆਂ ਕਈਆਂ ਨੂੰ, ਉਹਦੇ ਨਾਲ ਕਿ ਜੇ ਕੋਲ ਜਾ ਕੇ ਕੋਈ ਹਾਰਟ ਪ੍ਰੈਸ਼ਰ ਮਾਰਦਾ ਤੇ ਦਿਲ ਨੂੰ ਧੱਕਾ ਲੱਗਦਾ, ਤੇ ਇਹਦੇ ਨਾਲ ਵੀ ਕਿਸੇ ਨੂੰ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਹੈ। ਇਸ ਲਈ ਅਸੀਂ ਅਪੀਲ ਕਰਦੇ ਹਾਂ ਪਬਲਿਕ ਨੂੰ ਵੀ ਆਪਣੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰਨ।
Sir, ਸਰਕਾਰੀ ਸਟਿੱਕਰਸ ਦਾ ਬੜਾ ਪ੍ਰਯੋਗ ਅੱਜ ਕੱਲ ਲੋਕ ਆਪਣੀ ਬਾਈਕਸ ਦੇ ਉੱਪਰ, ਕਾਰਾਂ ਦੇ ਉੱਪਰ ਕਰ ਰਹੇ ਆ ਸਰ।
Thank you. ਅਸੀਂ ਇਨ- ਇਸ ਬਾਰੇ ਜਿਹੜੀ ਸਰਕਾਰੀ ਸਟਿੱਕਰ ਲੱਗੇ ਹੋਏ ਨੇ, ਈਵਨ ਕਿ ਜਿਵੇਂ ਸਾਡੇ ਪੁਲਿਸ ਅਫਸਰਾਂ ਦੇ ਦੇ ਕਿਸੇ ਮੋਟਰਸਾਈਕਲ ਦੇ ਹੈਗੇ, ਅਸੀਂ ਹੁਣੇ ਹੀ ਇੱਕ ਮੋਟਰਸਾਈਕਲ ਦੇ ਸਰਕਾਰੀ ਸਟਿੱਕਰ ਲੱਗਿਆ ਸੀ, ਜਿੰਦਾ ਇਹ ਜਿਸ ਮੋਟਰਸਾਈਕਲ ਅਸੀਂ ਇੰਪਾਊਂਡ ਕੀਤਾ ਹੈਗਾ।